ਇਪਸੋਸ ਪੋਲ ਦੇ ਮੁਤਾਬਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਰਵੇ ਦੇ ਵਿੱਚ ਅਜੇ ਵੀ ਪਿੱਛੇ ਹੀ ਚੱਲ ਰਹੇ ਨੇ, ਕਿਉਂਕਿ ਅਠਾਹਠ ਫੀਸਦੀ ਕੈਨੇਡੀਅਨ ਚਾਹੁੰਦੇ ਨੇ ਕਿ ਟਰੂਡੋ ਅਹੁਦਾ ਛੱਡ ਦੇਣ। ਹਾਲਾਂਕਿ ਖਜ਼ਾਨਾ ਬੋਰਡ ਦੇ ਪ੍ਰਧਾਨ ਅਨੀਤਾ ਆਨੰਦ ਨੇ ਮੰਤਰੀ ਮੰਡਲ ਦੇ ਵਿੱਚ ਸ਼ਾਮਿਲ ਹੋਣ ਸਮੇਂ ਕਿਹਾ ਕਿ ਅਸੀਂ ਚੋਣਾਂ ਤੇ ਧਿਆਨ ਕੇਂਦਰਿਤ ਜਿਹੜਾ ਉਹ ਨਹੀਂ ਕਰ ਰਹੇ, ਬਲਕਿ ਸਾਨੂੰ ਦੰਦਾਂ ਦੀ ਦੇਖਭਾਲ, ਫਾਰਮਾ ਕੇਅਰ, ਰਿਹਾਇਸ਼ੀ ਸਹਾਇਤਾ, ਪਰਿਵਾਰਾਂ ਤੇ ਵਿਦਿਆਰਥੀਆਂ ਦੇ ਲਈ ਸਹਾਇਤਾ ਜਾਰੀ ਰੱਖਣ ਦੀ ਲੋੜ ਹੈ। ਜਿਵੇਂ ਕਿ ਹਾਊਸ ਆਫ ਕਾਮਨਜ਼ ਗਰਮੀਆਂ ਲਈ ਛੁੱਟੀਆਂ ਕਰਨ ਦੀ ਤਿਆਰੀ ਕਰ ਰਿਹਾ ਹੈ, ਬਹੁਤ ਸਾਰੇ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਜਸਟਿਨ ਟਰੂਡੋ ਨੂੰ ਹੁਣ ਪ੍ਰਧਾਨ ਮੰਤਰੀ ਨਹੀਂ ਰਹਿਣਾ ਚਾਹੀਦਾ। ਇੱਕ ਨਵੇਂ ਸਰਵੇਖਣ ਦੇ ਵਿੱਚ ਇਹ ਗੱਲ ਕਹੀ ਗਈ ਹੈ। ਇਪਸੋਸ ਪੋਲਿੰਗ ਦਰਸਾਉਂਦੀ ਹੈ ਕਿ ਅਠਾਹਠ ਫੀਸਦੀ ਕੈਨੇਡੀਅਨ ਚਾਹੁੰਦੇ ਨੇ ਕਿ ਟਰੂਡੋ ਅਹੁਦਾ ਛੱਡ ਦੇਣ। ਐਲਬਰਟਾ ਉਨਾਸੀ ਫੀਸਦੀ ਤੇ ਐਟਲਾਂਟਿਕ ਕੈਨੇਡਾ ਦੇ ਛਿਹੱਤਰ ਫੀਸਦੀ ਵਿੱਚ ਉਸ ਨੂੰ ਛੱਡਣ ਦੀ ਇੱਛਾ ਸਭ ਤੋਂ ਵੱਧ ਹੈ। ਉਹਨਾਂ ਕਿਹਾ ਕਿ ਟਰੂਡੋ ਲਈ ਓਨਾ ਹੀ ਬੁਰਾ ਹੈ ਜਿੰਨਾ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ। ਇਪਸੋਸ ਨੇ ਬਾਰਾਂ ਤੋਂ ਚੌਦਾਂ ਜੂਨ ਦਰਮਿਆਨ ਇੱਕ ਹਜ਼ਾਰ ਇੱਕ ਕੈਨੇਡੀਅਨਾਂ ਦਾ ਸਰਵੇਖਣ ਕੀਤਾ ਤੇ ਪਾਇਆ ਕਿ ਜੇਕਰ ਕੋਈ ਹੋਰ ਚੋਣ ਹੁੰਦੀ ਹੈ ਤਾਂ ਕੰਜ਼ਰਵੇਟਿਵਾਂ ਨੂੰ ਬਿਆਲੀ ਫੀਸਦੀ ਨਿਰਧਾਰਤ ਵੋਟਾਂ ਨਾਲ ਜਿੱਤ ਮਿਲੇਗੀ। ਲਿਬਰਲਾਂ ਨੂੰ ਚੌਵੀ ਫੀਸਦੀ, ਐਨਡੀਪੀ ਨੂੰ ਅਠਾਰਾਂ ਫੀਸਦੀ ਮਿਲੀ ਹੈ। ਪੋਲਿੰਗ ਦੇ ਅਨੁਸਾਰ ਅੱਠ ਸਾਲਾਂ ਦੇ ਜਿਹੜੇ ਅੱਠ ਸਾਲਾਂ ਦੇ ਵਿੱਚ ਰਹਿਣ ਤੋਂ ਬਾਅਦ ਟਰੂਡੋ ਸ਼ਾਇਦ ਆਪਣੀ ਜਿਹੜੀ ਪਾਰਟੀ ਦੀ ਸਫਲਤਾ ਨੂੰ ਆਪਣੇ ਨਾਲ ਖਿੱਚ ਰਹੇ ਨੇ। ਇਸ ਦੇ ਉਲਟ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਲਈ ਇਹ ਸਹੀ ਜਾਪਦਾ ਹੈ, ਜਿਸ ਨੇ ਆਪਣੀ ਪਾਰਟੀ ਤੋਂ ਵੀ ਅੱਗੇ ਆਪਣੀ ਲੀਡ ਵਧਾ ਲਈ ਹੈ। ਤਕਰੀਬਨ ਅੱਧੇ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਸਭ ਤੋਂ ਵਧੀਆ ਪ੍ਰਧਾਨ ਮੰਤਰੀ ਬਣਨਗੇ। ਪੋਲ ਇਹ ਵੀ ਦਰਸਾਉਂਦਾ ਹੈ ਕਿ ਪਚੱਤਰ ਫੀਸਦੀ ਕੈਨੇਡੀਅਨ ਚਾਹੁੰਦੇ ਨੇ ਕਿ ਕੋਈ ਹੋਰ ਪਾਰਟੀ ਸੱਤਾ ਸੰਭਾਲੇ, ਜਦੋਂ ਕਿ ਸਿਰਫ ਪੱਚੀ ਫੀਸਦੀ ਸੋਚਦੇ ਨੇ ਕਿ ਲਿਬਰਲ ਮੁੜ ਚੋਣ ਦੇ ਹੱਕਦਾਰ ਹਨ। ਘਟਦੀ ਹੋਈ ਪ੍ਰਸਿੱਧੀ ਦੇ ਬਾਵਜੂਦ ਟਰੂਡੋ ਦੇ ਅੰਦਰੂਨੀ ਸਰਕਲ ਦੇ ਕੁਝ ਮੈਂਬਰਾਂ ਨੇ ਅੰਕੜਿਆਂ ਨੂੰ ਖਾਰਜ ਕਰ ਦਿੱਤਾ, ਜਿਸ ਦੀ ਬਜਾਏ ਉਹਨਾਂ ਨੂੰ ਨੀਤੀਗਤ ਪ੍ਰਾਪਤੀਆਂ ਬਾਰੇ ਇਸ਼ਾਰਾ ਕੀਤਾ। ਉਹਨਾਂ ਕਿਹਾ ਕਿ ਕੈਨੇਡੀਅਨਾਂ ਨੂੰ ਇਹ ਅਹਿਸਾਸ ਹੋਵੇਗਾ ਕਿ ਅਸੀਂ ਬਹੁਤ ਸਾਰੇ ਮੋਰਚਿਆਂ ਤੇ ਮਹੱਤਵਪੂਰਨ ਤਰੱਕੀ ਕੀਤੀ ਹੈ। ਡਾਲਰ ਦਸ ਪ੍ਰਤੀ ਦਿਨ ਚਾਈਲਡ ਕੇਅਰ ਦੇਸ਼ ਭਰ ਦੇ ਵਿੱਚ ਇੱਕ ਹਕੀਕਤ ਹੈ, ਇਹ ਪਰਿਵਰਤਨਸ਼ੀਲ ਹੈ। ਉਪ ਪ੍ਰਧਾਨ ਮੰਤਰੀ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਵੀ ਘਟ ਰਹੇ ਪੋਲ ਨੰਬਰਾਂ ਬਾਰੇ ਪੁੱਛਿਆ ਗਿਆ ਸੀ। ਫੈਡਰਲ ਐਮਪੀ ਐਂਥਨੀ ਹਾਊਸਫਾਦਰ, ਜੋ ਮਾਊਂਟ ਰਾਇਲ ਦੀ ਮੌਂਟਰੀਅਲ ਦੀ ਨੁਮਾਇੰਦਗੀ ਕਰਦੇ ਨੇ, ਨੂੰ ਵੀ ਪੁੱਛਿਆ ਗਿਆ ਕਿ ਪਾਰਟੀ ਵੋਟਰਾਂ ਨੂੰ ਕਿਵੇਂ ਜਿੱਤ ਸਕਦੀ ਹੈ। ਉਹਨਾਂ ਕਿਹਾ ਕਿ ਉਹ ਆਪਣੇ ਹਲਕਿਆਂ ਨੂੰ ਯਕੀਨ ਦਿਵਾਉਣ ਜਾ ਰਹੇ ਨੇ ਕਿ ਉਹਨਾਂ ਨੂੰ ਅਜੇ ਵੀ ਉਹਨਾਂ ਲਈ ਵੋਟ ਕਰਨਾ ਚਾਹੀਦਾ ਹੈ। ਲਿਬਰਲ ਟੋਰਾਂਟੋ ਵਿੱਚ ਨਤੀਜੇ ਵਜੋਂ ਹੋਣ ਵਾਲੀ ਦੌੜ ਵਿੱਚ ਆਪਣੀ ਕਿਸਮਤ ਨੂੰ ਉਲਟਾਉਣ ਲਈ ਸੰਘਰਸ਼ ਕਰ ਰਹੇ ਨੇ। ਚੌਵੀ ਜੂਨ ਨੂੰ ਸੈਂਟ ਪੌਲਸ ਦੀ ਜ਼ਿਮਨੀ ਚੋਣ ਹੋਵੇਗੀ, ਜੋ ਕਰੀਬ ਤਿੰਨ ਦਹਾਕਿਆਂ ਤੋਂ ਰੈੱਡ ਹੀ ਰਹੀ ਹੈ। ਪੱਚੀ ਫੀਸਦੀ ਬੀਸੀ ਕਿਰਾਏਦਾਰ ਆਪਣੀ ਮਹੀਨਾਵਾਰ ਆਮਦਨ ਦਾ ਅੱਧਾ ਯਾਨੀ ਮਹੀਨਾਵਾਰ ਹਾਊਸਿੰਗ ਬਿੱਲ ਤੇ ਖਰਚ ਕਰ ਰਹੇ ਨੇ। ਪੱਚੀ ਫੀਸਦੀ ਕਿਰਾਏਦਾਰ ਆਮਦਨ ਦਾ ਅੱਧਾ ਹਿੱਸਾ ਰਿਹਾਇਸ਼ ਤੇ ਖਰਚ ਕਰਦੇ ਨੇ। ਰਿਪੋਰਟ ਦੇ ਅਨੁਸਾਰ ਬੀਸੀ ਦੇ ਲੋਕ ਅਜੇ ਵੀ ਦੇਸ਼ ਦੇ ਵਿੱਚ ਸਭ ਤੋਂ ਵੱਧ ਕਿਰਾਏ ਦੀਆਂ ਕੀਮਤਾਂ ਦਾ ਸਾਹਮਣਾ ਕਰ ਰਹੇ ਨੇ। ਬੀਸੀ ਦੇ ਵਿੱਚ ਛੱਬੀ ਫੀਸਦੀ ਜਿਹੜੇ ਕਿਰਾਏਦਾਰ ਨੇ, ਉਹਨਾਂ ਨੇ ਕਿਹਾ ਕਿ ਉਹ ਆਪਣੀ ਲੀਜ਼ ਤੇ ਸਾਈਨ ਕਰਨ ਜਾਂ ਉਹਨੂੰ ਨਵੇਂ ਤਰੀਕੇ ਨਾਲ ਨਵਿਆਉਣ ਤੋਂ ਪਹਿਲਾਂ ਕਿਰਾਏ ਤੇ ਲੈਣ ਦੀ ਬਜਾਏ ਖਰੀਦਣ ਬਾਰੇ ਵਿਚਾਰ ਕਰ ਰਹੇ ਨੇ। ਨਾਲ ਹੀ ਸਤਾਈ ਫੀਸਦੀ ਨੇ ਕਿਹਾ ਹੈ ਕਿ ਉਹ ਅਗਲੇ ਦੋ ਸਾਲਾਂ ਦੇ ਵਿੱਚ ਜਾਇਦਾਦ ਖਰੀਦਣ ਦੀ ਯੋਜਨਾ ਵੀ ਬਣਾ ਰਹੇ ਨੇ, ਜਦਕਿ ਬਵੰਜਾ ਫੀਸਦੀ ਅਜਿਹਾ ਨਹੀਂ ਕਰਨਗੇ। ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡੀਅਨ ਕਿਰਾਏਦਾਰਾਂ ਦੀ ਰਿਪੋਰਟ ਨੇ ਇਸ ਦੇ ਨਤੀਜੇ ਇੱਕ ਪੋਲ ਰਾਹੀਂ ਪਾਏ, ਜਿੱਥੇ ਪੰਦਰਾਂ ਸੌ ਤੋਂ ਵੱਧ ਕੈਨੇਡੀਅਨਾਂ ਦਾ ਸਰਵੇਖਣ ਕੀਤਾ ਗਿਆ ਸੀ। ਬੀ ਸੀ ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਵਧੇਰੇ ਕਿਰਾਏਦਾਰ ਜੋ ਕੈਨੇਡਾ ਦੇ ਵਿੱਚ ਕਿਸੇ ਵੀ ਥਾਂ ਨਾਲੋਂ ਘੱਟ ਆਮਦਨੀ ਕਿਰਾਏ ਤੇ ਖਰਚ ਕਰ ਰਹੇ ਨੇ। ਪਰ ਵਿੱਤੀ ਚੁਣੌਤੀਆਂ ਦੇ ਬਾਵਜੂਦ ਰਾਇਲ ਲੇਪੇਜ ਦੋ ਹਜ਼ਾਰ ਚੌਵੀ ਕੈਨੇਡੀਅਨ ਰੈਂਟਰਸ ਦੀ ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਬਹੁਤ ਸਾਰੇ ਆਪਣੀ ਥਾਂ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸੁਝਾਅ ਦਿੰਦਾ ਹੈ ਕਿ ਬੀ ਸੀ ਵਿੱਚ ਕਿਰਾਏਦਾਰਾਂ ਵਿੱਚੋਂ ਛੱਬੀ ਫੀਸਦੀ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਲੀਜ਼ ਤੇ ਹਸਤਾਖਰ ਕਰਨ ਜਾਂ ਨਵਿਆਉਣ ਤੋਂ ਪਹਿਲਾਂ ਕਿਰਾਏ ਦੀ ਬਜਾਏ ਇੱਕ ਜਾਇਦਾਦ ਖਰੀਦਣ ਬਾਰੇ ਸੋਚਿਆ ਤੇ ਸਤਾਈ ਫੀਸਦੀ ਦਾ ਕਹਿਣਾ ਹੈ ਕਿ ਉਹ ਅਗਲੇ ਦੋ ਸਾਲਾਂ ਵਿੱਚ ਇੱਕ ਜਾਇਦਾਦ ਖਰੀਦਣ ਦੀ ਯੋਜਨਾ ਬਣਾ ਰਹੇ ਨੇ। ਜਿਹੜੇ ਲੋਕ ਅਗਲੇ ਦੋ ਸਾਲਾਂ ਵਿੱਚ ਘਰ ਖਰੀਦਣ ਦੀ ਯੋਜਨਾ ਨਹੀਂ ਬਣਾਉਂਦੇ, ਉਹਨਾਂ ਵਿੱਚੋਂ ਅੱਧੇ ਤੋਂ ਵੱਧ ਦਾ ਕਹਿਣਾ ਹੈ ਕਿ ਉਹ ਮਹਿਸੂਸ ਕਰਦੇ ਨੇ ਕਿ ਉਹਨਾਂ ਦੀ ਆਮਦਨ ਜਾਇਦਾਦ ਨੂੰ ਬਰਦਾਸ਼ਤ ਕਰਨ ਲਈ ਇੰਨੀ ਜ਼ਿਆਦਾ ਨਹੀਂ ਹੈ। ਇਹ ਗਿਣਤੀ ਅਠਾਰਾਂ ਦਸ਼ਮਲਵ ਚੌਂਤੀ ਸਾਲ ਦੀ ਉਮਰ ਦੇ ਨੌਜਵਾਨ ਕਿਰਾਏਦਾਰਾਂ ਵਿੱਚ ਸੱਠ ਫੀਸਦੀ ਤੋਂ ਵੱਧ ਹੈ। ਪਰ ਘਰ ਖਰੀਦਣਾ ਵੀ ਆਸਾਨ ਨਹੀਂ ਹੈ। ਕਈਆਂ ਨੂੰ ਵਿਆਜ ਦੀਆਂ ਦਰਾਂ, ਡਾਊਨ ਪੇਮੈਂਟ ਤੇ ਘਰ ਦੀ ਕੀਮਤਾਂ ਵਧਦੀਆਂ ਹੋਣ ਕਾਰਨ ਮੁਸ਼ਕਲਾਂ ਆ ਰਹੀਆਂ ਨੇ। ਨਵੀਂ ਰਿਪੋਰਟ ਦੇ ਵਿੱਚ ਦਰਸਾਇਆ ਗਿਆ ਹੈ ਕਿ ਬਹੁਤ ਸਾਰੇ ਕਿਰਾਏਦਾਰ ਘਰ ਖਰੀਦਣ ਦੇ ਮੁੱਖ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। ਵਿਆਜ ਦੀਆਂ ਵਧਦੀਆਂ ਦਰਾਂ ਕਾਰਨ ਘਰ ਦੀ ਮੋਰਗੇਜ ਮਾਸਿਕ ਕੀਮਤ ਵੱਧ ਜਾਂਦੀ ਹੈ, ਜਿਸ ਨਾਲ ਘਰ ਖਰੀਦਣਾ ਔਖਾ ਹੋ ਜਾਂਦਾ ਹੈ। ਕੈਨੇਡਾ ਦੇ ਵੱਡੇ ਸ਼ਹਿਰਾਂ ਵਿੱਚ ਘਰ ਦੀ ਕੀਮਤ ਬਹੁਤ ਵੱਧ ਗਈ ਹੈ, ਜਿਸ ਨਾਲ ਘਰ ਖਰੀਦਣਾ ਕਈ ਲੋਕਾਂ ਲਈ ਅਸੰਭਵ ਬਣ ਗਿਆ ਹੈ। ਘਰ ਖਰੀਦਣ ਲਈ ਮੁੱਢਲੇ ਰੂਪ ਵਿੱਚ ਦਿੱਤੀ ਜਾਣ ਵਾਲੀ ਰਕਮ ਇਕੱਤਰ ਕਰਨੀ ਵੀ ਬਹੁਤ ਵੱਡੀ ਚੁਣੌਤੀ ਹੈ, ਖਾਸ ਤੌਰ ਤੇ ਜੇਕਰ ਉਹਨਾਂ ਦੇ ਕੋਲ ਬਚਤ ਘੱਟ ਹੈ। ਕਈ ਰਾਜ ਸਰਕਾਰਾਂ ਨੇ ਘਰ ਖਰੀਦਣ ਵਾਲਿਆਂ ਨੂੰ ਸਹਾਇਤਾ ਦੇਣ ਲਈ ਨਵੇਂ ਪ੍ਰੋਗਰਾਮ ਜਿਹੜੇ ਨੇ ਉਹ ਲਾਂਚ ਕੀਤੇ ਨੇ। ਇਹ ਪ੍ਰੋਗਰਾਮ ਘਰ ਦੀ ਖਰੀਦ ਵਿੱਚ ਮਦਦ ਕਰਦੇ ਨੇ, ਜਿਵੇਂ ਕਿ ਡਾਊਨ ਪੇਮੈਂਟ ਵਿੱਚ ਸਹਾਇਤਾ, ਘੱਟ ਵਿਆਜ ਦਰਾਂ ਵਾਲੇ ਲੋਨ ਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਲਈ ਖਾਸ ਸਕੀਮਾਂ। ਅੰਤ ਵਿੱਚ ਰਾਇਲ ਲਪੇਜ ਦੀ ਰਿਪੋਰਟ ਦਰਸਾਉਂਦੀ ਹੈ ਕਿ ਜਦੋਂ ਕਿ ਕਈ ਕਿਰਾਏਦਾਰ ਉੱਚ ਕਿਰਾਏ ਦੇ ਕਾਰਨ ਪਰੇਸ਼ਾਨ ਨੇ, ਉਹ ਆਪਣਾ ਘਰ ਖਰੀਦਣ ਦੀ ਯੋਜਨਾ ਬਣਾ ਰਹੇ ਨੇ, ਪਰ ਇਸ ਰਾਹ ਵਿੱਚ ਕਈ ਚੁਣੌਤੀਆਂ ਵੀ ਹੈ। ਜੇਕਰ ਸਰਕਾਰਾਂ ਤੇ ਵਿੱਤੀ ਸੰਸਥਾਵਾਂ ਵੱਲੋਂ ਮਦਦ ਮਿਲੇ ਤਾਂ ਇਹ ਕਿਰਾਏਦਾਰ ਆਪਣੇ ਸੁਪਨੇ ਦੇ ਘਰ ਦੀ ਮਾਲਕੀ ਹਾਸਲ ਕਰ ਸਕਦੇ ਨੇ। ਰਾਇਲ ਲੇਪੇਜ ਦਾ ਕਹਿਣਾ ਹੈ ਕਿ ਬੀ ਸੀ ਵਿੱਚ ਰਹਿਣ ਵਾਲੇ ਕਿਰਾਏਦਾਰਾਂ ਵਿੱਚੋਂ ਤੇਈ ਫੀਸਦੀ ਆਪਣੀ ਕੁੱਲ ਆਮਦਨ ਦਾ ਤੀਹ ਫੀਸਦੀ ਮਹੀਨਾਵਾਰ ਕਿਰਾਏ ਤੇ ਖਰਚਿਆਂ ਤੇ ਖਰਚ ਕਰਦੇ ਨੇ, ਜਦੋਂ ਕਿ ਬਿਆਲੀ ਫੀਸਦੀ ਆਪਣੀ ਆਮਦਨ ਦਾ ਇਕੱਤੀ ਤੋਂ ਪੰਜਾਹ ਫੀਸਦੀ ਦੇ ਵਿਚਕਾਰ ਖਰਚ ਕਰਦੇ ਨੇ। ਕਿਰਾਏਦਾਰਾਂ ਦਾ ਇੱਕ ਚੌਥਾਈ ਹਿੱਸਾ ਆਪਣੀ ਕੁੱਲ ਆਮਦਨ ਅੱਧੇ ਤੋਂ ਵੱਧ ਕਿਰਾਏ ਤੇ ਖਰਚ ਕਰਦੇ ਨੇ, ਜੋ ਕਿ ਰਾਸ਼ਟਰੀ ਔਸਤ ਸੋਲਾਂ ਫੀਸਦੀ ਤੋਂ ਵੱਧ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।